ਕਹਿੰਦੇ ਨੇ ਕਿ ਕਿਸਮਤ ਦੇ ਸਿਤਾਰੇ ਕਦੋਂ ਚਮਕ ਜਾਣ ਇਸਦਾ ਕਿਸੇ ਨੂੰ ਵੀ ਕੋਈ ਅੰਦਾਜ਼ਾ ਨਹੀਂ ਹੁੰਦਾ। ਕਿਸਮਤ ਬਦਲੀ ਹੈ ਦਿੱਲੀ ਦੇ ਰਹਿਣ ਵਾਲੇ ਲਵ ਕੁਮਾਰ ਦੀ, ਜੋ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਲਈ ਨੰਗਲ ਆਇਆ ਸੀ ਤੇ ਸਿਰਫ ਪੰਜ ਸੌ ਰੁਪਏ ਖਰਚ ਕੇ ਆਪਣੀ ਕਿਸਮਤ ਬਦਲ ਕੇ ਕਰੋੜਪਤੀ ਬਣ ਗਿਆ। ਦਿੱਲੀ ਦੀ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰ ਰਿਹਾ ਲਵ ਕੁਮਾਰ ਜਦੋਂ ਨੰਗਲ ਆਪਣੇ ਰਿਸ਼ਤੇਦਾਰਾਂ ਦੇ ਕੋਲ ਆਇਆ ਹੋਇਆ ਸੀ ਤੇ ਬਾਜ਼ਾਰ ਘੁੰਮਦੇ ਵਕਤ ਉਸਨੇ ਨੰਗਲ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਮਦਨ ਐਂਟਰਪ੍ਰਾਈਜ਼ ਲੋਟਰੀ ਸਟਾਲ ਤੋਂ ਪੰਜਾਬ ਸਟੇਟ ਦੀ ਦੀਵਾਲੀ ਬੰਪਰ ਛੇ ਕਰੋੜ ਦੀ ਇਨਾਮੀ ਲਾਟਰੀ ਦੀ ਟਿਕਟ ਪੰਜ ਸੌ ਰੁਪਏ ਦੇ ਵਿੱਚ ਖਰੀਦੀ। ਪਰ ਉਸ ਦੀ ਇਸ ਖਰੀਦੀ ਲਾਟਰੀ ਨੇ ਉਸ ਦੀ ਕਿਸਮਤ ਬਦਲ ਦਿੱਤੀ ਤੇ ਉਸ ਦਾ ਛੇ ਕਰੋੜ ਦਾ ਇਨਾਮ ਨਿਕਲ ਆਇਆ। ਜਿਸ ਨੂੰ ਲੈ ਕੇ ਉਸ ਦਾ ਕਹਿਣਾ ਹੈ ਕਿ ਉਹ ਸਾਰੇ ਪੈਸੇ ਆਪਣੇ ਮਾਤਾ-ਪਿਤਾ ਨੂੰ ਦੇਵੇਗਾ। ਦੇਖੋ ਪੂਰੀ ਰਿਪੋਰਟ। PB prime Update ਦੇ ਲਈ ਗਗਨ ਭੰਬਰਾ ਦੀ ਰਿਪੋਰਟ।
ਸਰ, ਪਹਿਲੀ ਵਾਰ ਇਨਾਮ ਨਿਕਲਿਆ ਜੀ ਤਿੰਨ ਕਰੋੜ ਦਾ, ਆਪਣੇ ਸ਼ਹਿਰ 'ਚ ਪਹਿਲੀ ਵਾਰੀ ਲੱਗਿਆ ਜੀ ਇਨਾਮ। ਇਸ ਤੋਂ ਪਹਿਲਾਂ ਛੋਟੇ ਇਨਾਮ ਤਾਂ ਲੱਗਦੇ ਰਹੇ ਆ ਜੀ, ਆਪਣੇ ਸਟਾਲ ਤੇ ਵੀ ਦੋ ਲੱਖ ਦਾ ਲੱਗਿਆ, ਇਸ ਤੋਂ ਪਹਿਲਾਂ ਦਸ ਲੱਖ ਦਾ ਇਨਾਮ ਲੱਗਿਆ ਜੀ, ਪਰ ਕਰੋੜਾਂ ਦਾ ਇਨਾਮ ਆਪਣੇ ਸ਼ਹਿਰ 'ਚ ਪਹਿਲੀ ਵਾਰੀ ਲੱਗਿਆ ਜੀ। ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹ ਇਨਾਮ ਸਾਡੇ ਆਪਣੀ ਦੁਕਾਨ ਤੋਂ ਲੱਗਿਆ ਜੀ।
ਸਰ, ਇਹ ਕਿੰਨੀ ਪਹਿਚਾਣ ਸੀ, ਕਿੱਦਾਂ ਪਤਾ ਲੱਗ ਗਿਆ ਕਿ ਇਹ ਲਾਟਰੀ ਦੀ ਨਿਕਲੀ ਆ?
ਪੰਜ ਸੌ ਰੁਪਏ ਦੀ ਖਰੀਦੀ ਸੀ ਜੀ। ਉਹ ਇਹ ਸਾਡੇ ਨੋਨ 'ਚ ਨੇ ਜੀ, ਅ, ਸ਼ਰਮਾ ਜੀ ਕਰਕੇ ਜਾਣਦੇ ਹਾਂ ਅਸੀਂ। ਇਹ ਐਨ ਐਫ ਐਲ 'ਚ ਜੋਬ ਕਰਦੇ ਨੇ ਜੀ। ਉਹਨਾਂ ਦੇ ਨਾਲ ਲੜਕਾ ਆਇਆ ਸੀਗਾ। ਇਹ ਡਿਟੇਲ ਉਹਨਾਂ ਦੀ ਸਾਡੇ ਕੋਲ ਨੋਟ ਸੀਗੀ, ਬਟ ਕਨਫਿਊਜ਼ਨ ਉਹਨਾਂ ਨੂੰ ਸੀਗੀ ਵੀ ਸ਼ਾਇਦ ਟਿਕਟ ਉਹਨਾਂ ਕੋਲ ਹੈ ਜਾਂ ਉਹਨਾਂ ਦੇ ਜਿਹੜੇ ਨਾਲ ਲੜਕਾ ਆਇਆ ਉਹਨਾਂ ਕੋਲ ਹੈ। ਫਿਰ ਕਨਫਰਮ ਹੋਇਆ ਵੀ ਹਾਂ, ਉਹਨਾਂ ਦੇ ਲੜਕਾ ਜਿਹੜਾ ਆਇਆ ਸੀ ਨਾਲ, ਉਹਦੀ ਹੀ ਟਿਕਟ ਲੱਗੀ ਹੈ ਜੀ ਤੇ ਉਹਦਾ ਤਿੰਨ ਕਰੋੜ ਦਾ ਡਰਾ ਲੱਗਿਆ ਜੀ। ਉਹ ਆਪਣੀ ਜਾਣਕਾਰੀ ਗੁਪਤ ਰੱਖਣਾ ਚਾਹੁੰਦੇ ਸੀਗੇ ਜਿੰਨੀ ਦੇਰ ਟਿਕਟ ਡਿਪਾਰਟਮੈਂਟ ਤੱਕ ਨਹੀਂ ਪਹੁੰਚਦੀ, ਡਿਪਾਰਟਮੈਂਟ ਦੇ ਹੈੱਡ ਆਫਿਸ ਨਹੀਂ ਪਹੁੰਚਦੀ। ਸਰ, ਇਹਨੂੰ ਮਹੀਨਾ ਡੇਢ ਮਹੀਨਾ ਮਹੀਨਾ ਡੇਢ ਮਹੀਨੇ ਦਾ ਪ੍ਰੋਸੈਸ ਹੈਗਾ ਜੀ ਇਹ। ਬਾਕੀ ਜਿੰਨੀ ਜਲਦੀ ਟਿਕਟ ਜਮ੍ਹਾਂ ਹੋ ਚੁੱਕੀ ਹੈ ਡਿਪਾਰਟਮੈਂਟ 'ਚ, ਕੋਸ਼ਿਸ਼ ਰਹੇਗੀ ਵੀ ਜਿੰਨੀ ਜਲਦੀ ਕੈਸ਼ ਹੋ ਜਾਵੇ ਉਨਾ ਵਧੀਆ ਜੀ।
दिल्ली से हूँ मैं बेसिकली, और वैसे ही रिलेटिव्स के वहाँ गया हुआ था अपने नंगल में, तो सडनली ऐसी मतलब लॉटरी टिकट टिकट लेने का प्लान बन गया। देखा हमने तो वो लेते थे, वो कह रहे मैं भी कभी कभार ले लेता हूँ, दो तीन महीने में एक बार। मैंने कहा हम भी ट्राई कर लें एक बार ज़रा, पाँच सौ की तो बात है, चेक कर लेते हैं। किस्मत तो खुली है क्योंकि ली भी लॉटरी फर्स्ट टाइम ही है और फर्स्ट टाइम ही लग गई बम्पर प्राइस।
ਅੱਛਾ।
करना कुछ नहीं है जी, बस मदर फादर को दे देना, अपने पेरेंट्स को, वही देखेंगे जो करना है आगे। हाँ, मम्मी को पता है, उनको ही दे देना है, वही देखेंगे आगे कि क्या करना है, कैसे करना है, सब वही देखेंगे।